ਦੇਖੋ, ਅੱਜ ਚੰਡੀਗੜ੍ਹ ਦੇ ਵਿੱਚ ਰੀਜਨਲ ਕਾਨਫਰੰਸ ਹੋਈ ਆ ਪਾਵਰਕਾਮ ਦੇ ਮਿਨਿਸਟਰਸ ਦੀ। 10 ਕੁ ਸਟੇਟਸ ਦੇ ਮਿਨਿਸਟਰਸ, ਅਧਿਕਾਰੀ ਜਿਹੜੇ ਇੱਥੇ ਪਹੁੰਚੇ ਸੀਗੇ ਔਰ ਬਿਜਲੀ ਮੰਤਰੀ ਭਾਰਤ ਸਰਕਾਰ ਸ਼੍ਰੀ manoharlal ਖੱਟਰ ਸਾਹਿਬ ਉਹ ਆਏ ਸੀਗੇ ਔਰ ਸਾਰਿਆਂ ਦੇ ਨਾਲ ਇਸ ਰੀਜਨ ਦੇ ਵਿੱਚ ਆਪਾਂ ਕਿਵੇਂ ਬਿਜਲੀ ਦੀ ਸਪਲਾਈ ਨੂੰ ਮਜ਼ਬੂਤ ਕਰ ਸਕਦੇ ਹਾਂ, ਕਿਵੇਂ ਕਿਹੜੀ ਕਿਹੜੀ ਸਟੇਟ ਦੀ ਕੀ ਕੀ ਪ੍ਰੋਬਲਮ ਆ, ਕਿਵੇਂ ਵਿਜ਼ਨ ਆ ਕਿ ਹੋਰ 2034-35 ਤੱਕ ਕਿੰਨੀ ਡਿਮਾਂਡ ਵਧੇਗੀ, ਉਹਨੂੰ ਕਿਵੇਂ ਪੂਰਾ ਕਰਾਂਗੇ। ਸੋ ਇਹ ਸਾਰੀਆਂ ਡਿਸਕਸ਼ਨਸ ਜਿਹੜੀਆਂ ਨੇ ਹੋਈਆਂ ਨੇ। ਅਸੀਂ ਵੀ ਪੰਜਾਬ ਵੱਲੋਂ ਆਪਣੇ ਜਿਹੜੇ ਕੁਝ ਪ੍ਰੋਬਲਮ ਸੀਗੀਆਂ, ਉਹ ਅਸੀਂ ਰੱਖੀਆਂ ਨੇ। ਖਾਸ ਤੌਰ 'ਤੇ ਅਸੀਂ ਇੱਕ ਡਿਮਾਂਡ ਰੱਖੀ ਸੀਗੀ ਕਿ ਸਾਡੇ ਕੋਲੇ ਦੋ ਯੂਨਿਟ ਜਿਹੜੇ ਨੇ ਹੋਰ ਜਿਹੜੇ ਰੋਪੜ ਥਰਮਲ ਪਲਾਂਟ 'ਤੇ 8-800 ਮੈਗਾਵਾਟ 'ਤੇ ਲਗਾਏ ਜਾਣ। ਸੋ ਉਹ ਵੀ ਉਹਨਾਂ ਨੇ ਸਹੀ ਜਿਹੜਾ ਪੋਜ਼ੀਟਿਵ ਰਿਸਪੌਂਸ ਦਿੱਤਾ। ਇਸ ਤੋਂ ਬਾਅਦ 800 ਮੈਗਾਵਾਟ ਦਾ ਇੱਕ ਹੋਰ ਵੀ ਯੂਨਿਟ ਜਿਹੜਾ ਲਗਾਉਣ ਦੀ ਗੱਲ ਕੀਤੀ ਗਈ ਆ। ਇਸ ਤੋਂ ਇਲਾਵਾ ਕੁਝ ਸਾਡੇ RDSS ਨਾਲ ਸੰਬੰਧਿਤ ਮਸਲੇ ਸੀਗੇ ਕਿ ਜਿਹੜੀ ਜਦੋਂ RDSS scheme ਆਈ ਸੀਗੀ, ਉਦੋਂ ਰੇਟ ਕੁਝ ਹੋਰ ਸੀਗੇ, ਅੱਜ ਰੇਟ ਕੁਝ ਹੋਰ ਹੋ ਚੁੱਕੇ ਨੇ। ਸੋ ਅਸੀਂ ਉਹਨਾਂ ਨੂੰ ਡਿਮਾਂਡ ਕੀਤੀ ਹੈ ਕਿ ਸਾਨੂੰ ਅੱਜ ਦੇ ਰੇਟਸ ਦੇ ਹਿਸਾਬ ਨਾਲ ਪੈਸਾ ਜਿਹੜਾ ਉਹ ਦਿੱਤਾ ਜਾਵੇ। ਹੋਰ ਇਸ ਤੋਂ ਇਲਾਵਾ ਕੋਈ ਜਿਹੜੀ ਹੈਗੀ ਸੀਗੀ ਸਾਡੇ, ਉਹਨਾਂ ਨੇ ਸਾਨੂੰ ਮੁਬਾਰਕਬਾਦ ਵੀ ਦਿੱਤੀ ਆ ਕਿ ਅਸੀਂ ਡਿਊਰਿੰਗ ਬਲੈਕ ਆਊਟ ਬੜਾ ਮੈਨੇਜ ਵਧੀਆ ਕੀਤਾ, ਕਿਉਂਕਿ ਬਿਜਲੀ ਦੀ ਜਨਰੇਸ਼ਨ ਇੱਕਦਮ ਵਧਾਉਣੀ, ਇੱਕਦਮ ਘਟਾਉਣੀ, ਕਈ ਵਾਰੀ ਸਮੱਸਿਆ ਪੈ ਜਾਂਦੀ ਆ। ਸੋ ਉਹਨਾਂ ਨੇ ਪੰਜਾਬ ਨੂੰ ਇਸ ਗੱਲੋਂ ਵਧਾਈ ਵੀ ਦਿੱਤੀ ਆ ਕਿ ਬਹੁਤ ਵਧੀਆ ਮੈਨੇਜ ਕੀਤਾ ਸੀਗਾ। ਇਸ ਤੋਂ ਇਲਾਵਾ ਕੋਈ ਮਸਲੇ ਸਾਈਬਰ ਸਿਕਿਉਰਿਟੀ ਦੇ ਕਿ ਜਿਹੜੇ ਸਾਡੇ ਗ੍ਰਿਡਸ ਨੇ, ਉਹਨਾਂ ਦੇ ਉੱਤੇ ਕਿਤੇ ਸਾਈਬਰ ਅਟੈਕ ਨਾ ਹੋਣ, ਜਿਵੇਂ ਡਿਊਰਿੰਗ ਪਿੱਛੇ ਜਦੋਂ ਪਾਕਿਸਤਾਨ ਦਾ ਅਟੈਕ ਹੋਇਆ ਸੀਗਾ। ਸੋ ਉਹਦੇ ਬਾਰੇ ਵੀ ਕਾਫੀ ਡਿਟੇਲਡ ਗੱਲਬਾਤ ਹੋਈ ਆ ਕਿ ਅਸੀਂ ਸਾਈਬਰ ਸਿਕਿਉਰਿਟੀ ਨੂੰ ਮੁੱਖ ਰੱਖ ਕੇ ਸਾਈਬਰ ਆਡਿਟ ਕਰਾਂਗੇ ਹਰ ਇੱਕ ਗ੍ਰਿਡ ਦਾ, ਕਿਸੇ ਤਰ੍ਹਾਂ ਨਾਲ ਕੋਈ ਉੱਥੇ ਲੀਕੇਜ ਨਾ ਹੋਵੇ ਜਾਂ ਕੋਈ ਉਹ ਸਾਡੇ ਕਿਸੇ ਦੁਸ਼ਮਣ ਦੇਸ਼ ਦੇ ਉਹ ਹੱਥੀਂ ਕੋਈ ਇਹੋ ਜਿਹਾ ਕੰਮ ਨਾ ਹੋ ਸਕੇ। ਸੋ ਬੜੀ ਵਧੀਆ ਪੋਜ਼ੀਟਿਵ ਮਾਹੌਲ ਦੇ ਵਿੱਚ ਗੱਲ ਹੋਈ ਆ ਔਰ ਸਾਡੇ ਅਧਿਕਾਰੀ ਸਾਹਿਬਾਨ ਸਾਰੇ ਮੇਰੇ ਨਾਲ ਮੌਜੂਦ ਸੀਗੇ। ਔਰ ਇਸ ਤੋਂ ਇਲਾਵਾ ਅਸੀਂ ਹੋਰ ਵੀ ਇੱਕ BBMB ਦੇ ਵਿੱਚ ਸਾਡੇ ਜਲੰਧਰ ਦੇ ਵਿੱਚ 100 100 MVA ਦੇ ਦੋ ਟਰਾਂਸਫਾਰਮਰ ਨੇ, ਉਹ ਵੀ ਅਸੀਂ ਵਧਾਉਣ ਦੀ ਗੱਲ ਕੀਤੀ ਔਰ ਵੀ ਉਹਨਾਂ ਨੇ ਪੋਜ਼ੀਟਿਵ ਰਿਸਪੌਂਸ ਦਿੱਤਾ ਹੈ ਕਿ ਅਸੀਂ ਉਹਨਾਂ ਨੂੰ 160 MVA ਈਚ ਜਿਹੜਾ ਉਹ ਕਰਾਂਗੇ।
ਸਰ, ਕੋਈ ਆਪਣਾ ਜਿਹੜਾ ਅੰਡਰਗਰਾਉਂਡ ਵਾਇਰਿੰਗ ਵਾਲੀ ਵੀ ਕੋਈ ਗੱਲ ਹੋਈ, ਕਿਉਂਕਿ ਕਿਹਾ ਜਾ ਰਿਹਾ ਸਾਰਾ ਕੁਝ
ਨਹੀਂ, ਦੇਖੋ ਦੇਖੋ, ਜਿਹੜਾ ਹੈਗਾ ਰਾਈਟ ਆਫ ਵੇ, ਕਿਉਂਕਿ ਸਟਰੈਂਥਨ ਹੋ ਰਿਹਾ ਬਹੁਤ, ਸਿਸਟਮ ਸਟਰੈਂਥਨ ਹੋ ਰਿਹਾ ਬਿਜਲੀ ਦਾ ਔਰ ਅਸੀਂ ਇਹ ਸੋਚ ਰਹੇ ਹਾਂ ਕਿ ਆਊਟੇਜ ਜਿਹੜੀ ਹੁੰਦੀ ਆ, ਉਹਨੂੰ ਜ਼ੀਰੋ 'ਤੇ ਲੈ ਕੇ ਆਂਦਾ ਜਾਵੇ, ਲਿਆਂਦਾ ਜਾਵੇ। ਉਹਦੇ ਵਾਸਤੇ ਕੋਈ ਨਵੀਆਂ ਟਰਾਂਸਮਿਸ਼ਨ ਲਾਈਨਾਂ ਖਿੱਚਣ ਦੀ ਗੱਲ ਜਿਹੜੀ ਹੋਈ ਆ। ਰਾਈਟ ਆਫ ਵੇ ਦੇ ਕੁਝ ਮਸਲੇ ਸੀਗੇ, ਵੈਸੇ ਪੰਜਾਬ ਨਾਲ ਤਾਂ ਲਗਭਗ ਆਪਣੇ ਪੂਰੇ ਕਰ ਹੀ ਲਏ ਨੇ। ਸੋ ਅੰਡਰਗਰਾਉਂਡ ਜਿਹੜੀ ਤੁਸੀਂ ਵਾਇਰਿੰਗ ਦੀ ਗੱਲ ਕਰ ਰਹੇ ਹੋ, ਉਹਦੇ ਬਾਰੇ ਕੋਈ ਜ਼ਿਆਦਾ ਡਿਟੇਲਡ ਨਹੀਂ ਆ, ਕਿਉਂਕਿ ਉਹ ਬੜਾ ਡਿਫੀਕਲਟ ਆ ਔਰ ਬੜਾ ਜ਼ਿਆਦਾ।
ਤੇ ਜਿਹੜਾ ਪ੍ਰੀਪੇਡ ਮੀਟਰਸ ਦੀ ਗੱਲ ਹੋਈ ਹੈ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਨੂੰ ਲਾਗੂ ਕੀਤਾ ਜਾਏਗਾ ਕਿ ਪ੍ਰੀਪੇਡ?
ਦੇਖੋ, ਉਹਨਾਂ ਨੇ ਜ਼ਰੂਰ ਗੱਲ ਕੀਤੀ ਆ ਕਿ ਮੀਟਰ ਜਿਹੜੇ ਨੇ ਸਮਾਰਟ ਮੀਟਰਿੰਗ ਗਵਰਨਮੈਂਟ ਆਫਿਸਿਸ ਦੇ ਉੱਤੇ ਕੀਤੀ ਜਾਵੇ, ਕਿਉਂਕਿ ਗਵਰਨਮੈਂਟ ਆਫਿਸਿਸ ਦਾ ਬਕਾਇਆ ਜਿਹੜਾ ਉਹ ਕਾਫੀ ਹੈ। ਇਸ ਕਰਕੇ ਉਹਨਾਂ ਨੇ ਇਸ ਗੱਲ ਨੂੰ ਮੁੱਖ ਰੱਖ ਕੇ ਕੋਈ ਗੱਲ ਕੀਤੀ ਆ। ਸੋ ਅਸੀਂ ਐਗਜ਼ਾਮਨ ਕਰਾਂਗੇ ਆਪਦੇ ਵਿਭਾਗ ਦੇ ਨਾਲ, ਜਿਸ ਤਰ੍ਹਾਂ ਵੀ ਜੋ ਉਹਦੇ ਤੇ ਫੈਸਲਾ ਹੈ ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਲੈਣਗੇ।